ਸਰਦਾਰ ਜਸਪਾਲ ਸਿੰਘ ਬਿੱਟੂ ਚੱਠਾ ਜਿੰਦਾਬਾਦ। ਸਰਦਾਰ ਜਸਪਾਲ ਸਿੰਘ ਬਿੱਟੂ ਚੱਠਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਜਸਪਾਲ ਸਿੰਘ ਬਿੱਟੂ ਚੱਠਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਦੇ ਰਸਤੇ ਰੋਕੇ ਇਹਨਾਂ ਨੇ। ਕਾਂਗਰਸ ਦਾ ਹੈਗਾ, ਕਾਂ- ਕਾਂਗਰਸ ਨੇ ਵੀ ਐਮਐਸਪੀ ਲਾਗੂ ਨਹੀਂ ਕੀਤੀ ਤੇ
ਸੁਖਦੇਵ ਸਿੰਘ ਜੀ ਸਾਬਕਾ ਸਰਪੰਚ, ਦੁਬਾਰਾ ਮਾਤਾ ਕੌਰ, ਬੀਬੀ ਜਸਪਾਲ ਕੌਰ ਜੀ ਬਾਗ, ਹੋਰ ਬਹੁਤ ਸਾਰੇ ਕਾਫਲੇ ਵਿੱਚ ਪਹੁੰਚੀਆਂ ਨੇ।
ਸਤਿਕਾਰਯੋਗ ਸ਼ਰਮਾ ਜੀ, ਜੋ ਲੋਕ ਸਭਾ ਦੇ ਆਪਣੇ ਸਮੁੱਚੇ ਉਮੀਦਵਾਰ ਨੇ, ਸੂਝਵਾਨ ਦੇ ਪਤਵੰਤੇ ਅਕਾਲੀ ਵਰਕਰੋ, ਬੀਬੀਓ, ਭੈਣੋ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੋ ਆਟਾ ਦਾ ਉਹ ਸਕੀਮ ਖਤਮ ਕੀਤੀ, ਸਾਰੀਆਂ ਸਕੀਮਾਂ ਖਤਮ ਕੀਤੀਆਂ। ਇਹ ਫੇਰ ਵੋਟਾਂ ਪਈਆਂ, ਜਿੱਤ ਗਏ।
ਜਾਂ ਆਪਾਂ ਨੂੰ ਤੁਹਾਨੂੰ ਖੁਦ ਮੁਖਤਿਆਰੀ ਆਪ ਚਾਹੀਦੀ ਹੈ। ਆਪ ਵਾਲੇ ਵੀ ਕੰਟਰੋਲ ਤੁਹਾਨੂੰ ਪਤਾ ਹੈ ਉਹਨਾਂ ਦਾ, ਲਾਲਾ ਕੇਜਰੀਵਾਲ ਦੇ ਧਾਰਮਿਕ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸ੍ਰੀ ਐਨ ਕੇ ਸ਼ਰਮਾ ਜੀ, ਬਿੱਟੂ ਚੱਠਾ ਜੀ, ਬੋਲੇ ਸੋ ਨਿਹਾਲ।
ਠੀਕ ਹੈ ਜੀ।
ਚਲੋ ਆਓ।
ਬੋਲੇ ਬੋਲੇ ਸੋ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਪਰਿਵਾਰ ਅਕਾਲੀ ਦਲ ਦਾ, ਮੈਨੂੰ ਕਾਲ ਕਰੋ, ਚੱਠਾ ਸਾਹਿਬ ਤੁਹਾਡੀ ਇੱਥੇ ਲੋੜ ਹੈ। ਆਪਾਂ ਉਸ ਪਰਿਵਾਰ ਤੱਕ ਪਹੁੰਚ ਕਰੀਏ। ਕਿਤੇ ਕੋਈ ਨਾਰਾਜ਼ ਲੱਗਦਾ ਹੈ, ਕੋਈ ਗਲਤ ਡੁਪਲੀਕੇਟ ਦੁਕਾਨ ਤੋਂ ਸਮਾਨ ਲੈ ਆਉਂਦਾ ਹੈ, ਤਾਂ ਤੁਹਾਨੂੰ ਮੈਂ ਬੇਨਤੀ ਹੈ ਕੱਲੇ ਕੱਲੇ ਤੱਕ।
ਜੀ ਜੋਰਾ ਸਿੰਘ ਜੀ ਨੰਬਰਦਾਰ, ਗੁਰਮੇਲ ਸਿੰਘ ਜੀ, ਸੁਖਦੇਵ ਸਿੰਘ ਜੀ ਸਰਪੰਚ ਸਾਹਿਬ, ਕਮਲ।
ਦੇਖ ਲਓ ਸ਼ਰਮਾ ਜੀ ਕਿੰਨੀਆਂ ਪੈ ਗਈਆਂ। ਰੱਬ ਰੱਬ ਵਰਗੇ ਤਾਂ ਕੋਈ ਚੀਜ਼ ਨਹੀਂ ਹੁੰਦੀ। ਜੇ ਇਹ ਕੀਤਾ ਤਿਰਾਸੀ ਸਾਲ ਆਪਾਂ ਨੇ, ਕਿਸੇ ਦੇ ਦਾਦੇ ਨੇ, ਕਿਸੇ ਦੇ ਨਾਨੇ ਨੇ, ਕਿਸੇ ਨੇ ਨਾਨੀ ਨੇ, ਕਿਸੇ
ਪਹਿਲੀ ਜੂਨ ਨੂੰ ਵੋਟਾਂ ਪੈਣੀਆਂ। ਮੇਰੀ ਬੇਨਤੀ ਆ ਵੀ ਤੁਸੀਂ ਨਾ ਜੀ ਉਮੀਦਵਾਰਾਂ ਦਾ ਕਿਰਦਾਰ ਔਰ ਕਾਰਗੁਜ਼ਾਰੀ ਦੋਨੇ ਚੀਜ਼ਾਂ ਤੇ ਇੱਕੀ ਵੀ ਨਹੀਂ ਹੋਇਆ। ਸਾਈਕਲ ਕੀ ਜਗ੍ਹਾ ਸਕੂਟੀ ਦੇਊਂਗਾ ਬੱਚਿਆਂ ਨੂੰ, ਸਾਈਕਲ ਵੀ ਨਹੀਂ ਮਿਲਿਆ। ਅਕਾਲੀ ਤੋਂ ਸਕਾਲਰਸ਼ਿਪ ਦੇ ਮਤਲਬ ਕਾਂਗਰਸ ਨੇ ਸਰਕਾਰ ਬਣਾਈ ਫਰਾਡ ਕਰਕੇ, ਝੂਠ।
ਐਨ ਕੇ ਸ਼ਰਮਾ ਜੀ ਦਾ, ਸੁਖਬੀਰ ਬਾਦਲ ਜੀ ਦਾ ਤੇ ਜਿੰਨੀ ਵੀ ਸਮੁੱਚੀ ਸੰਗਤ ਇੱਥੇ ਪਹੁੰਚੀ ਹੈ, ਖੁਰਦ, ਧੰਗੇੜਾ, ਲਵਾਣਾ ਕਰਮੂ, ਲਵਾਣਾ ਟੇਕੂ, ਲਵਾਣਾ ਮਾਡਲ ਟਾਊਨ, ਰੋਟੀ ਛੰਨਾ।
ਦੇ ਅੰਦਰ ਜਿਹੜੀ ਕੰਪੇਨ ਆ, ਕਹਿ ਸਕਦਾ ਕਿ ਅੱਜ ਲੋਕ ਲਹਿਰ ਬਣ ਚੁੱਕੀ ਆ। ਤੁਸੀਂ ਦੇਖ ਲਿਓ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ, ਪੰਜਾਹ ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ 'ਚ ਲੋਕ ਨਿਕਲ ਕੇ ਆ ਰਹੇ ਆ। ਮੈਂ ਧੰਨਵਾਦ ਕਰਦਾ ਬਿੱਟੂ ਚੱਠਾ ਜੀ, ਸੁਰਜੀਤ ਸਿੰਘ ਜੀ ਰੱਖੜਾ ਜੀ, ਸਿੰਦਰ ਟੌਹੜਾ ਜੀ, ਜਿਨ੍ਹਾਂ ਦੀ ਹਿੰਮਤ ਸਦਕਾ ਅੱਜ ਆਪਣੇ ਲੋਕ ਸਭਾ ਹਟਿਆ ਹਲਕਾ ਪਟਿਆਲੇ 'ਚ ਆਹ ਜਿਹੜੇ ਏਰੀਏ ਪੂਰੀ ਲੋਕ ਲਹਿਰ ਬਣੀ ਹੋਈ ਆ। ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਲਾਈਕ ਕਰ ਰਹੇ ਆ, ਲੋਕ ਕਿਰਦਾਰ ਔਰ ਕਾਰਗੁਜ਼ਾਰੀ ਦੇ ਉੱਤੇ ਫੈਸਲੇ ਲੈ ਰਹੇ ਆ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਮੇਰਾ ਕਿਰਦਾਰ ਤੇ ਜਿਹੜੇ ਮੇਰੇ ਵਿਰੋਧੀ ਕੈਂਡੀਡੇਟਾਂ ਦਾ ਕਿਰਦਾਰ ਤੇ ਉਹਨਾਂ ਦੀ ਕਰਜ਼ਾ ਕਾਰਗੁਜ਼ਾਰੀ ਦੇਖ ਕੇ ਫੈਸਲੇ ਲਿਓ। ਮੈਨੂੰ ਆਸ ਆ ਕਿ ਮੈਨੂੰ ਸੇਵਾ ਮਿਲੂਗੀ ਔਰ ਮੈਂ ਇਮਾਨਦਾਰੀ ਨਾਲ ਸੇਵਾ ਕਰਾਂਗਾ। ਅਸਲ 'ਚ ਨਾ ਜੀ, ਵਿਰੋਧੀਆਂ ਨੂੰ ਵੀਹ ਵੀਹ ਸਾਲ ਮੌਕਾ ਇਹਨਾਂ ਹਲਕੇ ਦੇ ਲੋਕਾਂ ਨੇ ਦਿਆ, ਨਾ ਮੁੜ ਕੇ ਧੰਨਵਾਦ ਆਏ, ਨਾ ਲੋਕਾਂ ਦੀ ਸਾਰ ਲਈ, ਨਾ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਚੰਗੀ ਤਰ੍ਹਾਂ ਨਿਭਾਈ ਹੈਗੀ ਆ। ਵੀਹ ਸਾਲ ਮਹਾਰਾਣੀ ਸਾਹਿਬ ਲੱਗੇ ਗਏ ਆ। ਆ ਇੱਥੇ ਨੀਂਹ ਪੱਥਰ ਦਿਖਾ ਰਹੇ ਆ ਜਿਹੜੇ ਦੋ ਹਜ਼ਾਰ ਛੇ 'ਚ ਰੱਖੇ ਹੋਏ, ਅੱਜ ਤੱਕ ਵੀ ਪ੍ਰਵਾਨ ਨਹੀਂ ਹੋਏ। ਪਚਵੰਜਾ ਪਰਸੈਂਟ ਗ੍ਰਾਂਟ ਉਹਨਾਂ ਦੀ ਜਿਹੜੀ ਆ ਲੈਪਸ ਹੋਈ ਹੈਗੀ ਆ। ਗਾਂਧੀ ਜੀ ਆ ਪੰਜ ਸਾਲ ਵਾਸਤੇ ਐਮਪੀ ਬਣਾਏ ਸੀਗੇ, ਢਾਈ ਸਾਲ ਲੋਕ ਸਭਾ ਦੇ ਅੰਦਰ ਹੀ ਨਹੀਂ ਗਏ। ਸੋ ਇਹਨਾਂ ਦੇ ਤਾਂ ਆਪਣੇ ਜਿਹੜੇ ਝਾੜੂ ਵਾਲੇ ਆ, ਵੱਡੇ ਵਾਅਦੇ ਕਰਕੇ ਬਣੇ, ਸਾਰਿਆਂ ਤੋਂ ਮੁੱਕਰ ਗਏ। ਸੋ ਅੱਜ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਪੰਜਾਬ ਦੀ ਦੁਬਾਰਾ ਵਾਂਗਡੋਰ ਦੇਣਗੇ ਤਾਂ ਕਿ ਪੰਜਾਬ ਦੀ ਡਿਵੈਲਪਮੈਂਟ ਤੇ ਵਿਕਾਸ ਹੋ ਸਕੇ।
ਇੱਕ ਪਾਸੇ ਪਰਨੀਤ ਕੌਰ ਕਹਿ ਰਹੀ ਆ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਵੀ ਕਿਸਾਨਾਂ ਦੇ ਅਸੀਂ ਘਰ ਗਏ ਹਾਂ ਜਦ ਕਿਸਾਨਾਂ ਦੀ ਡੈਥ ਹੋਈ ਹੈ ਕਿਸਾਨਾਂ ਦੀ ਘਰ ਦੁਆਰਾ, ਪਰ ਫਿਰ ਵੀ ਵਿਰੋਧ ਕਿਉਂ ਹੋ ਰਿਹਾ?
ਜੇ ਕਿਸਾਨਾਂ ਦੇ ਹਿਤੈਸ਼ੀ ਆ, ਪਰਨੀਤ ਕੌਰ ਜੀ ਦੀ ਤਾਂ ਅਮਿਤ ਸ਼ਾਹ ਬਹੁਤ ਮੰਨਦੇ ਆ। ਜੇ ਫੋਨ ਕਰ ਦੇਣ, ਚਾਰ ਚਾਰ ਬੱਸਾਂ ਫੌਜ ਦੀਆਂ ਭੇਜ ਦਿੰਦੇ ਆ। ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਿਸਾਨਾਂ ਦੇ ਮਸਲੇ ਹੱਲ ਕਰਵਾਓ, ਤੁਹਾਡੀ ਤਾਂ ਸਰਕਾਰ ਸੀਗੀ, ਕਿਉਂ ਸੜਕ ਧਰਨ ਲੋਕ ਧਰਨਿਆਂ ਤੇ ਬੈਠੇ ਆ? ਸੋ ਇਹ ਸਾਰੀ ਪਾਰਟੀਆਂ, ਅੱਜ ਰਾਣਾ ਜੀ ਦਾ ਬਿਆਨ ਆਇਆ ਵੀ ਕਿਸਾਨ ਚੋਣ ਲੜ ਕੇ ਦੇਖ ਲੈਣ।
ਜਿਹੜਾ। ਸੋ ਇਹ ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਤਿੰਨੇ ਪਾਰਟੀਆਂ ਕਿਸਾਨ ਵਿਰੋਧੀਆਂ, ਕਿਸਾਨਾਂ ਦਾ ਬਹੁਤ ਨੁਕਸਾਨ ਇਹਨਾਂ ਨੇ ਕਰਿਆ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਤੇ ਪੰਜ ਮਿੰਟ 'ਚ ਐਮਐਸਪੀ ਲਾਗੂ ਕਰ ਦਾਂਗੇ, ਕਿਸਾਨਾਂ ਦਾ ਨੁਕਸਾਨ ਹੋਣ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਏ ਮੁਆਵਜ਼ਾ ਦੇ ਦਾਂਗੇ, ਬੱਕਰੀਆਂ ਦਾ ਵੀ ਦੇਵਾਂਗੇ, ਮੁਰਗੀਆਂ ਦਾ ਵੀ ਦੇਵਾਂਗੇ, ਕਿਸੇ ਨੂੰ ਦੋਨੀ ਨਹੀਂ ਦਈ। ਬੀਜੇਪੀ ਵਾਲਿਆਂ ਨੇ ਕਮਿਟਮੈਂਟ ਕਰਕੇ ਕਿਸਾਨ ਠਾ ਦੇ, ਮੁੜ ਕੇ ਕੋਈ ਵਾਅਦਾ ਪੂਰਾ ਨਹੀਂ ਕਰਿਆ। ਕਾਂਗਰਸ ਵਾਲਿਆਂ ਨੇ ਤਾਂ ਕਦੇ ਕਿਸਾਨਾਂ ਦੀ ਸੁਣੀਓ ਨਹੀਂ। ਇਹ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਆ ਜਿਨ੍ਹਾਂ ਨੇ ਕਿਸਾਨਾਂ ਦੀ ਮੋਟਰਾਂ ਦੇ ਬਿੱਲ ਮਾਫ ਕਰੇ ਤੇ ਜਿਨ੍ਹਾਂ ਨੇ ਟਰੈਕਟਰ ਨੂੰ ਗੱਡਾ ਕਹਿ ਕੇ ਟੈਕਸ ਮਾਫ ਕਰਿਆ ਤਾ, ਕਿਸਾਨਾਂ ਦੇ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਬਲੱਡ ਰਿਲੇਸ਼ਨ 'ਚ ਉਹਨਾਂ ਨੂੰ ਛੂਟ ਦੇਈ ਤੀ, ਫ੍ਰੀ ਕਰੀ ਤੀ ਸਟੈਂਪ ਡਿਊਟੀ। ਸੋ ਬਾਦਲ ਸਾਹਿਬ ਸਦਾ ਕਿਸਾਨਾਂ ਦੀ ਸੁਣਦੇ ਰਹੇ ਆ, ਕਰਮਚਾਰੀਆਂ ਦੀ ਸੁਣਦੇ ਰਹੇ ਆ, ਵਪਾਰੀਆਂ ਦੀ ਸੁਣਦੇ ਰਹੇ ਆ, ਮਜ਼ਦੂਰਾਂ ਦੀ ਸੁਣਦੇ ਰਹੇ ਆ। ਇਹੀ ਕਾਰਨ ਆ ਕਿ ਸਾਨੂੰ ਸਾਰੇ ਵਰਗਾਂ ਦਾ ਜਿਹੜਾ ਪੂਰਾ ਜਿਹੜਾ ਉਹ ਮਿਲ ਰਿਹਾ ਹੈਗਾ, ਪਿਆਰ ਮਿਲ ਰਿਹਾ। Thank you.
ਇੱਕ ਪਾਸੇ ਪਰਨੀਤ ਕੌਰ ਦੇ ਹੱਕ ਵਿੱਚ ਸਿਮਰਨਜੀਤ ਮਾਨ ਸਿੰਘ ਕਹਿ ਰਹੇ ਨੇ ਵੀ ਤੁੱਕੀ ਤਿੱਕੀ ਦੇ ਕਿਸਾਨ ਨੇ ਜਿਹੜਾ ਉਹਨਾਂ ਦਾ ਵਿਰੋਧ ਕਰ ਰਹੇ ਨੇ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਬਾਜੀ ਸਿਮਰਨਜੀਤ ਮਾਨ ਦੀ ਸਾਲੀ ਆ, ਹੁਣ ਦੱਸੋ ਅਗਲਾ ਉਹਦੀ ਵੀ ਮਦਦ ਨਹੀਂ ਕਰੂਗਾ ਤਾਂ ਕਿਆ ਕਰੂਗਾ? ਸਿਮਰਨਜੀਤ ਮਾਨ ਜਿਹੜਾ ਸਟੈਂਡ ਹੀ ਕਾਂਗਰਸ ਨੇ ਕਰਿਆ ਹੋਇਆ, ਦੋਨੇ ਸਾਡੂ ਅਮਰਿੰਦਰ ਸਿੰਘ ਤੇ ਸਿਮਰਨਜੀਤ ਮਾਨ। ਸੋ ਹੁਣ ਆਪਣੀ ਸਾਲੀ ਨੂੰ ਮਾੜਾ ਕਿਸ ਤਰ੍ਹਾਂ ਕਹਿ ਸਕਦਾ ਹੈਗਾ? Thank you.
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਸਾਡਾ ਢਾਈ ਸਾਲ ਦੇ ਵਿੱਚ ਕੰਮ ਉਹਨਾਂ ਕਰਤਾ ਜਿੰਨਾ ਪਿਛਲੇ ਸੱਤਰ ਸਾਲ 'ਚ ਹੋਇਆ ਜੀ।
ਕਿਸੇ ਹਾਂ ਸੱਤਰ ਸਾਲਾਂ 'ਚ ਇਹ ਨਹੀਂ ਹੋਇਆ ਜਿਸ ਤਰ੍ਹਾਂ ਇਹਨਾਂ ਨੇ ਤਹਿਸੀਲਾਂ ਵੇਚੀਆਂ, ਥਾਣੇ ਵੇਚੇ, ਜਿਸ ਤਰ੍ਹਾਂ ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰੇ, ਜਿਸ ਤਰ੍ਹਾਂ ਸਿਕਿਉਰਿਟੀ ਦੇ ਕਰਪਸ਼ਨ ਫ੍ਰੀ ਕਰਨ ਦੇ ਔਰ ਗੱਡੀਆਂ ਨਾ ਲੈਣ ਦੇ ਵਾਅਦੇ ਕਰਕੇ ਮੁੱਕਰੇ ਆ, ਕਦੇ ਵੀ ਨਹੀਂ ਹੋਇਆ। ਸੱਤਰ ਸਾਲਾਂ 'ਚ ਕਦੇ ਕੋਈ ਮੁੱਖ ਮੰਤਰੀ ਸ਼ਰਾਬ ਪੀ ਕੇ ਵਿਧਾਨ ਸਭਾ 'ਚ ਨਹੀਂ ਗਿਆ। ਸੋ ਠੀਕ ਹੀ ਕਹਿੰਦੇ ਆ।
ਇੱਕ ਪਾਸੇ ਸਰਕਾਰ ਅਕਾਲੀ ਦਲ ਤੇ ਨਿਸ਼ਾਨਾ ਲਾ ਰਹੀ ਹੈ ਵੀ ਅਕਾਲੀ ਦਲ ਨੇ ਨਸ਼ਾ ਫੈਲਾਇਆ, ਨਸ਼ਾ ਜਦ ਕਿ ਪਹਿਲਾਂ ਨਾਲੋਂ ਜ਼ਿਆਦਾ ਜ਼ਿਆਦਾ
ਇਹਨਾਂ ਦੇ ਵਿਧਾਇਕ ਤੇ ਇਹਨਾਂ ਦੇ ਵਰਕਰ ਘਰ ਘਰ ਜਾ ਕੇ ਨਸ਼ੇ ਵੇਚ ਰਹੇ ਆ। ਮੇਰੇ ਹਲਕੇ 'ਚ ਇਹਨਾਂ ਦਾ ਇੱਕ ਵਰਕਰ ਜਿਹੜਾ ਆ ਪੁੜੀਆਂ ਨਸ਼ੇ ਦੀਆਂ ਚਿੱਟਾ ਵੇਚਦਾ ਫੜਿਆ ਗਿਆ। ਇਹ ਹਾਲ ਹੈਗਾ। Thank you.
ਐਨ ਕੇ ਸ਼ਰਮਾ ਅੱਜ ਸਰਕਲ ਧੰਗੇੜਾ ਸਾਹਿਬ ਵਿਖੇ ਉਹਨਾਂ ਨੇ ਲੋਕ ਮਿਲਣੀ ਕੀਤੀ ਹੈ। ਸਾਡੇ ਸਰਕਲ ਦੇ ਪ੍ਰਧਾਨ ਸਰਦਾਰ ਬੇਅੰਤ ਸਿੰਘ ਜੀ ਦੀ ਸਰਪ੍ਰਸਤੀ ਹੇਠ ਇਹ ਮੀਟਿੰਗ ਹੋਈ ਹੈ ਅਤੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਲੋਕਾਂ 'ਚ ਬਹੁਤ ਉਤਸ਼ਾਹ ਹੈ। ਲੋਕਾਂ ਨੇ ਦੋਨਾਂ ਪਾਰਟੀਆਂ, ਕਾਂਗਰਸ, ਝਾੜੂ ਔਰ ਬੀਜੇਪੀ, ਸਾਰੀਆਂ ਨਕਾਰਤੀਆਂ ਲੋਕਾਂ ਨੇ ਅਤੇ ਉਹਨਾਂ ਨੂੰ ਦੇਖ ਵੀ ਚੁੱਕੇ ਨੇ ਅਤੇ ਲੋਕਾਂ 'ਚ ਭਾਰੀ ਉਤਸ਼ਾਹ ਅਤੇ ਬਹੁਮਤ ਦੇ ਨਾਲ ਲੋਕਾਂ ਨੂੰ ਆਸ ਹੈ, ਸਾਨੂੰ ਵੀ ਆਸ ਹੈ, ਅਸੀਂ ਅਕਾਲੀ ਦਲ ਦੇ ਅਹੁਦੇਦਾਰ ਹੋਣ ਦੇ ਨਾਤੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਬਹੁਮਤ ਦੇ ਨਾਲ ਸ੍ਰੀ ਐਨ ਕੇ ਸ਼ਰਮਾ ਜੀ ਨੂੰ ਅਸੀਂ ਸਰਕਲ ਧੰਗੇੜਾ ਸਾਹਿਬ ਵਿੱਚੋਂ ਜਿਤਾ ਕੇ ਭੇਜਾਂਗੇ ਜੀ।